ਇੱਕ ਨਾ ਜੱਟ ਨੇ ਮੱਝ ਲਿਆਂਦੀ ਤੇ ਨਾਲ ਇੱਕ ਬਾਂਦਰ ਵੀ ਲੈ ਆਇਆ। ਜਦੋਂ ਘਰੇ ਮੱਝ ਰੱਖੀ ਤੇ ਹੁਣ ਬਾਂਦਰ ਨੇ ਵੇਖਿਆ ਵੀ ਇਸ ਟਾਈਮ ਇਹ ਜੱਟ ਜਿਹੜਾ ਨਾ ਮੱਝ ਚੋਣ ਆਉਂਦਾ। ਹੁਣ ਬਾਂਦਰ ਨੇ ਤਰੀਕਾ ਵੇਖ ਲਿਆ ਵੀ ਇੱਥੇ ਇੱਕ ਪਰਛਾਵਾਂ ਹੁੰਦਾ, ਉਹਨੇ ਮੱਝ ਨੂੰ ਚੁੰਘ ਜਿਆ ਕਰਨਾ ਤੇ ਕੱਟੇ ਦੇ ਮੂੰਹ ਨੂੰ ਝੱਗ ਲਾ ਦਿਆ ਕਰਨਾ। ਗੌਰ ਕਰਿਓ ਮੇਰੀ ਗੱਲ ਵੱਲ। ਜੱਟ ਨੇ ਇੱਕ ਦਿਨ ਵੇਖਿਆ, ਚਲੋ ਕੋਈ ਗੱਲ ਨਹੀਂ। ਦੂਜੇ ਦਿਨ ਵੇਖਿਆ, ਫੇਰ ਦੁੱਧ ਪੀਤਾ ਹੋਇਆ, ਝੱਗ ਕੱਟੇ ਦੇ ਮੂੰਹ ਨੂੰ, ਉਹਨੇ ਕੱਟੇ ਨੂੰ ਕੁੱਟਣਾ ਸ਼ੁਰੂ ਕਰਤਾ। ਤੀਜੇ ਦਿਨ ਫੇਰ ਕੱਟੇ ਦੇ ਮੂੰਹ ਨੂੰ ਝੱਗ, ਫੇਰ ਕੁੱਟਿਆ। ਸਾਧ ਸੰਗਤ ਜੀ, ਸਾਡੇ ਨਾਲ ਵੀ ਇਦਾਂ ਹੀ ਹੋਇਆ। ਇਹ ਦੁੱਧ ਪੀਣ ਵਾਲੇ 10-12 ਲੀਡਰ ਹੋਰ ਨੇ, ਪਰ ਝੱਗ ਸਾਰਾ ਕੌਮ ਦੇ ਮੂੰਹ ਨੂੰ ਲਾਈ ਜਾਂਦੇ ਨੇ। ਤੇ ਕੌਮ ਅੱਜ ਛਿੱਤਰ, ਜੇ ਆਪਾਂ ਕਹਿੰਦੇ ਇੱਥੋਂ ਜੇ ਬੰਦੀ ਸਿੰਘ ਨਹੀਂ ਰਿਹਾ ਹੋ ਰਹੇ, ਕਸੂਰ ਇਹਨਾਂ ਦਾ, ਕਿਉਂਕਿ ਦੁੱਧ ਇਹ ਪੀ ਰਹੇ ਨੇ। ਛਿੱਤਰ ਸਾਨੂੰ ਪੈਂਦੇ ਪਏ ਨੇ। ਕਿਸਾਨੀ ਲੀਡਰਾਂ ਦੀਆਂ ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਪਈਆਂ, ਦੁੱਧ ਇਹ ਪੀ ਗਏ ਨੇ, ਛਿੱਤਰ ਸਾਨੂੰ ਪੈਂਦੇ ਪਏ ਨੇ। 84 ਦੀ ਗੱਲ ਕੀਤੀ ਚੰਦੂ ਮਾਜਰਾ ਸਾਹਿਬ ਨੇ, ਤੇ ਸੱਤ ਜਾਣਿਓ, ਉਦੋਂ ਵੀ ਦੁੱਧ ਇਹਨਾਂ ਨੇ ਪੀਤਾ ਸੀ ਬਾਦਲਾਂ ਨੇ, ਤੇ ਝੱਗ ਇੰਦਰਾ ਗਾਂਧੀ ਦੇ ਮੂੰਹ ਨੂੰ ਲਾਤਾ ਸੀ। ਗੁਨਾਹਗਾਰ ਤੇ ਇਹੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੱਡੇ ਹਮਲੇ ਦੇ।